ਨਮਸਕਾਰ ਦੋਸਤੋ, Ik kahanikaar YouTube channel ਤੇ ਤੁਹਾਡਾ ਨਿੱਘਾ ਸਵਾਗਤ ਹੈ। ਜੇ ਤੁਹਾਨੂੰ ਸਾਡੀਆਂ ਕਹਾਣੀਆਂ ਵਧੀਆ ਲੱਗਦੀਆਂ ਹਨ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਅਤੇ ਸਾਡੀ YouTube family ਦਾ ਹਿੱਸਾ ਜ਼ਰੂਰ ਬਣੋ।
ਕਹਿੰਦੇ ਨੇ ਪਿਆਰ ਦੀ ਅਸਲੀ ਪਰਖ ਇੰਤਜ਼ਾਰ ਵਿੱਚ ਹੁੰਦੀ ਹੈ, ਪਰ ਕਦੇ-ਕਦੇ ਇਹ ਇੰਤਜ਼ਾਰ ਇੰਨਾ ਲੰਬਾ ਹੋ ਜਾਂਦਾ ਏ ਕਿ ਸਾਹ ਮੁੱਕ ਜਾਂਦੇ ਨੇ, ਪਰ ਉਡੀਕ ਨਹੀਂ ਮੁੱਕਦੀ। ਅੱਜ ਦੀ ਕਹਾਣੀ ਵੀ ਕੁਝ ਅਜਿਹੀ ਹੈ, ਇੱਕ ਅਧੂਰੇ ਵਾਅਦੇ ਦੀ ਤੇ ਇੱਕ ਕੁੜੀ ਦੀ ਖਾਮੋਸ਼ ਮੌਤ ਦੀ। ਗੱਲ ਉਹਨਾਂ ਦਿਨਾਂ ਦੀ ਹੈ ਜਦੋਂ ਪੰਜਾਬ ਦੇ ਪਿੰਡਾਂ ਵਿੱਚ ਕੈਨੇਡਾ ਜਾਣ ਦਾ ਨਵਾਂ-ਨਵਾਂ ਰੁਝਾਨ ਸ਼ੁਰੂ ਹੋਇਆ ਸੀ। ਸਿਮਰਨ ਅਤੇ ਰੂਪ ਦੋਵੇਂ ਇੱਕ ਦੂਜੇ ਨੂੰ ਜਾਨ ਤੋਂ ਵੱਧ ਚਾਹੁੰਦੇ ਸਨ, ਪਰ ਸਿਮਰਨ ਦੇ ਘਰ ਦੇ ਹਾਲਾਤ ਵਿਆਹ ਲਈ ਸਾਜ਼ਗਾਰ ਨਹੀਂ ਸਨ। ਵਿਆਹ ਲਈ ਪੈਸਾ ਚਾਹੀਦਾ ਸੀ, ਜਿਸ ਲਈ ਸਿਮਰਨ ਨੇ ਫੈਸਲਾ ਕੀਤਾ ਕਿ ਉਹ ਪਰਦੇਸ ਜਾ ਕੇ ਪੈਸੇ ਕਮਾਏਗਾ। ਰੂਪ ਰੋਂਦੀ ਹੋਈ ਕਹਿੰਦੀ ਹੈ, ਸਿਮਰਨ ਤੁਸੀਂ ਨਾ ਜਾਓ, ਮੈਨੂੰ ਡਰ ਲੱਗਦਾ ਏ ਕਿਤੇ ਤੁਸੀਂ ਉੱਥੇ ਜਾ ਕੇ ਮੈਨੂੰ ਭੁੱਲ ਤਾਂ ਨਹੀਂ ਜਾਓਗੇ। ਸਿਮਰਨ ਪਿਆਰ ਨਾਲ ਕਹਿੰਦਾ ਏ, ਕਮਲੀਏ, ਮੈਂ ਸਿਰਫ ਸਾਡੇ ਸੁਪਨਿਆਂ ਲਈ ਜਾ ਰਿਹਾ ਹਾਂ, ਵਾਅਦਾ ਰਿਹਾ ਮੇਰਾ। ਠੀਕ 2 ਸਾਲ ਬਾਅਦ ਆਵਾਂਗਾ ਤੇ ਤੈਨੂੰ ਵਿਆਹ ਕੇ ਲੈ ਜਾਵਾਂਗਾ, ਬਸ ਤੂੰ ਮੇਰੀ ਉਡੀਕ ਕਰੀਂ। ਸਿਮਰਨ ਪਰਦੇਸ ਚਲਾ ਗਿਆ। ਸ਼ੁਰੂ-ਸ਼ੁਰੂ ਵਿੱਚ ਚਿੱਠੀਆਂ ਅਤੇ ਫੋਨ ਆਉਂਦੇ ਰਹੇ। ਰੂਪ ਹਰ ਰੋਜ਼ ਡਾਕੀਏ ਦਾ ਰਾਹ ਦੇਖਦੀ, ਪਰ ਜਿਵੇਂ-ਜਿਵੇਂ ਵਕਤ ਬੀਤਦਾ ਗਿਆ, ਸਿਮਰਨ ਆਪਣੇ ਕੰਮਾਂ-ਕਾਰਾਂ ਵਿੱਚ ਉਲਝ ਗਿਆ। ਫੋਨ ਆਉਣੇ ਘੱਟ ਹੋ ਗਏ ਤੇ ਫਿਰ ਬਿਲਕੁਲ ਬੰਦ ਹੋ ਗਏ। ਪਿੰਡ ਵਿੱਚ ਰੂਪ ਦੇ ਘਰਦਿਆਂ ਨੇ ਉਸ 'ਤੇ ਵਿਆਹ ਦਾ ਦਬਾਅ ਪਾਉਣਾ ਸ਼ੁਰੂ ਕਰ ਦਿੱਤਾ। ਰੂਪ ਹਰ ਰਿਸ਼ਤੇ ਨੂੰ ਨਾਂਹ ਕਰ ਦਿੰਦੀ, ਇਹ ਕਹਿ ਕੇ ਕਿ ਸਿਮਰਨ ਆਵੇਗਾ। ਲੋਕਾਂ ਨੇ ਗੱਲਾਂ ਬਣਾਈਆਂ, ਮਜ਼ਾਕ ਉਡਾਇਆ, ਪਰ ਰੂਪ ਦੀਆਂ ਅੱਖਾਂ ਵਿੱਚ ਸਿਰਫ ਸਿਮਰਨ ਦੀ ਉਡੀਕ ਸੀ। 2 ਸਾਲ ਬੀਤ ਗਏ, 3 ਬੀਤ ਗਏ, ਪਰ ਸਿਮਰਨ ਨਹੀਂ ਆਇਆ। ਰੂਪ ਦੀ ਉਡੀਕ ਹੁਣ ਬਿਮਾਰੀ ਬਣ ਚੁੱਕੀ ਸੀ। ਉਸਨੇ ਖਾਣਾ ਪੀਣਾ ਛੱਡ ਦਿੱਤਾ। ਉਹ ਹਰ ਰੋਜ਼ ਪਿੰਡ ਦੀ ਫਿਰਨੀ ਤੇ ਜਾ ਕੇ ਖੜ੍ਹੀ ਹੋ ਜਾਂਦੀ ਕਿ ਸ਼ਾਇਦ ਅੱਜ ਕੋਈ ਪਰਦੇਸ ਤੋਂ ਆਵੇ। ਹਾਰ ਕੇ ਘਰਦਿਆਂ ਨੇ ਜ਼ਬਰਦਸਤੀ ਰੂਪ ਦਾ ਰਿਸ਼ਤਾ ਕਿਤੇ ਹੋਰ ਪੱਕਾ ਕਰ ਦਿੱਤਾ। ਜਿਸ ਦਿਨ ਰੂਪ ਦਾ ਵਿਆਹ ਰੱਖਿਆ ਗਿਆ, ਉਸੇ ਦਿਨ ਉਸ ਦੀ ਤਬੀਅਤ ਬਹੁਤ ਜ਼ਿਆਦਾ ਵਿਗੜ ਗਈ। ਕਿਸਮਤ ਦੀ ਖੇਡ ਦੇਖੋ, ਜਿਸ ਦਿਨ ਰੂਪ ਦੀ ਡੋਲੀ ਉੱਠਣੀ ਸੀ, ਉਸੇ ਸਵੇਰ ਪਿੰਡ ਦੇ ਅੱਡੇ ਤੇ ਇੱਕ ਗੱਡੀ ਰੁਕੀ। ਵਿੱਚੋਂ ਸਿਮਰਨ ਉਤਰਿਆ, ਹੱਥ ਵਿੱਚ ਲਾਲ ਜੋੜਾ ਤੇ ਚਿਹਰੇ ਤੇ ਖੁਸ਼ੀ। ਉਸਨੇ ਸੋਚਿਆ ਕਿ ਅੱਜ ਉਹ ਰੂਪ ਨੂੰ ਸਰਪ੍ਰਾਈਜ਼ ਦੇਵੇਗਾ, ਪਰ ਜਦੋਂ ਰੂਪ ਦੇ ਘਰ ਪਹੁੰਚਿਆ ਤਾਂ ਉੱਥੇ ਸ਼ਹਿਨਾਈਆਂ ਨਹੀਂ, ਸਗੋਂ ਵੈਣ ਪਾ ਰਹੇ ਸਨ। ਵਿਹੜੇ ਦੇ ਵਿੱਚ ਡੋਲੀ ਨਹੀਂ, ਅਰਥੀ ਸਜੀ ਹੋਈ ਸੀ। ਸਿਮਰਨ ਭੱਜਦਾ ਹੋਇਆ ਅੰਦਰ ਗਿਆ। ਉਸਨੇ ਦੇਖਿਆ ਰੂਪ ਸਫੇਦ ਕੱਪੜਿਆਂ ਵਿੱਚ ਲਿਪਟੀ ਪਈ ਸੀ। ਉਸਦੇ ਹੱਥ ਵਿੱਚ ਅਜੇ ਵੀ ਸਿਮਰਨ ਦੀ ਪੁਰਾਣੀ ਫੋਟੋ ਸੀ। ਸਿਮਰਨ ਚੀਕਿਆ, ਰੋਇਆ, ਪਰ ਹੁਣ ਬਹੁਤ ਦੇਰ ਹੋ ਚੁੱਕੀ ਸੀ। ਰੂਪ ਦੀ ਮਾਂ ਨੇ ਰੋਂਦੇ ਹੋਏ ਸਿਮਰਨ ਨੂੰ ਇੱਕ ਚਿੱਠੀ ਫੜਾਈ, ਜੋ ਰੂਪ ਨੇ ਮਰਨ ਤੋਂ ਪਹਿਲਾਂ ਲਿਖੀ ਸੀ।
ਸਿਮਰਨ, ਮੈਂ ਆਪਣਾ ਵਾਅਦਾ ਨਿਭਾਇਆ। ਮੈਂ ਆਖਰੀ ਸਾਹ ਤੱਕ ਤੇਰੀ ਉਡੀਕ ਕੀਤੀ, ਪਰ ਲੱਗਦਾ ਏ ਰੱਬ ਨੂੰ ਮਨਜ਼ੂਰ ਨਹੀਂ ਸੀ। ਤੁਸੀਂ ਰੋਇਓ ਨਾ, ਮੈਨੂੰ ਪਤਾ ਸੀ ਤੁਸੀਂ ਆਓਗੇ। ਬਸ ਇੱਕ ਅਫਸੋਸ ਰਹਿ ਗਿਆ, ਮੈਂ ਤੁਹਾਨੂੰ ਵਿਆਹ ਵਾਲਾ ਲਾਲ ਸੂਟ ਪਾ ਕੇ ਨਹੀਂ ਵਿਖਾ ਸਕੀ। ਅਗਲੇ ਜਨਮ ਵਿੱਚ ਮੈਂ ਥੋੜ੍ਹੀ ਜਲਦੀ ਆਵਾਂਗੀ, ਤੁਸੀਂ ਟਾਈਮ ਤੇ ਆ ਜਾਇਓ। ਸਿਮਰਨ ਉਸ ਦਿਨ ਵਾਪਸ ਤਾਂ ਆ ਗਿਆ, ਪਰ ਆਪਣੀ ਦੁਨੀਆ ਹਮੇਸ਼ਾ ਲਈ ਗੁਆ ਬੈਠਾ। ਦੋਸਤੋ, ਕਦੇ ਕਿਸੇ ਨੂੰ ਇੰਨਾ ਨਾ ਤੜਫਾਓ ਕਿ ਉਸ ਦੀ ਉਡੀਕ ਮੌਤ ਵਿੱਚ ਬਦਲ ਜਾਵੇ। ਵਕਤ ਦੀ ਕਦਰ ਕਰੋ, ਕਿਉਂਕਿ ਗੁਜ਼ਰਿਆ ਵਕਤ ਅਤੇ ਗਏ ਹੋਏ ਲੋਕ ਕਦੇ ਵਾਪਸ ਨਹੀਂ ਆਉਂਦੇ।
ਉਮੀਦ ਹੈ ਤੁਹਾਨੂੰ ਇਹ ਕਹਾਣੀ ਵਧੀਆ ਲੱਗੀ ਹੋਵੇਗੀ ਤੇ ਇਹੋ ਜਿਹੀਆਂ ਹੋਰ ਕਹਾਣੀਆਂ ਸੁਣਨ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਤੇ ਸਾਡੀ ਵੀਡੀਓ ਨੂੰ ਲਾਈਕ ਜ਼ਰੂਰ ਕਰਿਓ। ਧੰਨਵਾਦ।